ਇਸ ਵੇਲੇ ਦੀ ਵੱਡੀ ਖਬਰ, ਕਿਸਾਨਾਂ ਦੇ ਵੱਲੋਂ ਅੱਜ ਚੰਡੀਗੜ੍ਹ ਕੂਚ ਕੀਤੀ ਜਾਣੀ ਹੈ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਮੁਸਤੈਦ ਹੋ ਗਈ ਹੈ। ਪੁਲਿਸ ਦੇ ਵੱਲੋਂ ਤਿਆਰੀ ਖਿੱਚ ਲਈ ਗਈ ਹੈ ਕਿਸਾਨਾਂ ਨੂੰ ਰੋਕਣ ਦੇ ਲਈ। ਕਿਸਾਨਾਂ ਦੇ ਲਈ ਬੈਰੀਗੇਡ ਲਗਾ ਦਿੱਤੇ ਗਏ ਨੇ। ਮੋਹਾਲੀ ਚੰਡੀਗੜ੍ਹ ਹਾਈਵੇ ਨੂੰ ਸਖਤ ਪਹਿਰਾ ਲਗਾ ਦਿੱਤਾ ਗਿਆ ਹੈ। ਕਈ ਐਂਟਰੀ ਪੁਆਇੰਟਸ ਜਿਹੜੇ ਨੇ ਸੀਲ ਕਰ ਦਿੱਤੇ ਗਏ ਨੇ। ਇਸ ਤੋਂ ਇਲਾਵਾ ਮੋਗਾ ਤੋਂ ਕੁਝ ਕਿਸਾਨ ਚੰਡੀਗੜ੍ਹ ਕੂਚ ਕਰਨ ਜਾ ਰਹੇ ਸਨ, ਜਿਨ੍ਹਾਂ ਨੂੰ ਰਾਹ ਦੇ ਵਿੱਚ ਹੀ ਰੋਕ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਕਿਸਾਨ ਭੜਕ ਗਏ ਨੇ। ਕਿਸਾਨਾਂ ਨੇ ਕਿਹਾ ਕਿ ਸ਼ਰੇਆਮ ਉਹਨਾਂ ਦੇ ਨਾਲ ਪੰਜਾਬ ਪੁਲਿਸ ਤੇ ਸਰਕਾਰ ਧੱਕਾ ਕਰ ਰਹੀ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿੱਥੇ ਕਿਸਾਨਾਂ ਦਾ ਇੱਕ ਗੁੱਸਾ ਫੁੱਟਦਾ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਕਿਸਾਨ ਕਹਿ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ ਜਾ ਰਿਹਾ ਹੈ। ਤਾਂ ਅੱਜ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੇ ਵੱਲੋਂ ਧਰਨਾ ਦਿੱਤਾ ਜਾਣਾ ਸੀ, ਜਿਸ ਤੋਂ ਪਹਿਲਾਂ ਹੀ ਪੁਲਿਸ ਮੁਸਤੈਦ ਹੋ ਗਈ ਹੈ। ਇੱਕ ਪਾਸੇ ਜਿੱਥੇ ਕਿਸਾਨ ਚੰਡੀਗੜ੍ਹ ਜਾਣ ਦੀ ਤਿਆਰੀ ਖਿੱਚ ਰਹੇ ਨੇ, ਉੱਥੇ ਹੀ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੀ ਤਿਆਰੀ ਕਰ ਦਿੱਤੀ ਗਈ ਹੈ। ਬੈਰੀਗੇਡ ਲਗਾ ਦਿੱਤੇ ਗਏ ਨੇ, ਐਂਟਰੀ ਪੁਆਇੰਟਸ ਜਿਹੜੇ ਸੀਲ ਕਰ ਦਿੱਤੇ ਗਏ ਨੇ, ਕਈ ਜਿਹੜੇ ਰੂਟ ਨੇ ਉਹਨਾਂ ਨੂੰ ਡਾਇਵਰਟ ਕਰ ਦਿੱਤਾ ਗਿਆ। ਤਾਂ ਕਿਹਾ ਜਾ ਰਿਹਾ ਕਿ ਕਰੀਬ ਦੋ ਹਜ਼ਾਰ ਤੋਂ ਵੱਧ ਪੁਲਿਸ ਮੁਲਾਜ਼ਮ ਜਿਹੜੇ ਨੇ ਤਾਇਨਾਤ ਕਰ ਦਿੱਤੇ ਗਏ ਨੇ। ਤਾਂ ਪੁਲਿਸ ਦੇ ਵੱਲੋਂ ਪੂਰੀ ਤਿਆਰੀ ਖਿੱਚੀ ਗਈ ਹੈ ਕਿਸਾਨਾਂ ਨੂੰ ਰੋਕਣ ਦੇ ਲਈ। ਇਸ ਤੋਂ ਪਹਿਲਾਂ ਵੀ ਕੁਝ ਕਿਸਾਨਾਂ ਨੂੰ ਰਾਤ ਭਰ ਹੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਬੀਤੇ ਦਿਨ ਪੁਲਿਸ ਦੀ ਇਹ ਕਾਰਵਾਈ, ਇਹ ਐਕਸ਼ਨ ਦੇਖਣ ਨੂੰ ਮਿਲਿਆ ਸੀ, ਜਿੱਥੇ ਚੰਡੀਗੜ੍ਹ ਮੋਰਚੇ ਤੋਂ ਪਹਿਲਾਂ ਕਿਸਾਨਾਂ ਨੂੰ ਨਜ਼ਰਬੰਦ ਕੀਤਾ ਗਿਆ, ਕੁਝ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਰਾਜੇਵਾਲ, ਜੰਗਵੀਰ ਸਿੰਘ ਚੌਹਾਨ ਵਰਗੇ ਵੱਡੇ ਕਿਸਾਨ ਲੀਡਰ ਨੇ ਅਤੇ ਕਈ ਹੋਰ ਕਿਸਾਨ ਨੇ ਜਿਨ੍ਹਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿਨ੍ਹਾਂ ਤੇ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਤਾਂ ਅੱਜ ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਤੇ ਐਲਾਨ ਕਰ ਦਿੱਤਾ ਗਿਆ ਸੀ ਕਿ ਪੰਜ ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਧਰਨਾ ਪ੍ਰਦਰਸ਼ਨ ਦਿੱਤਾ ਜਾਵੇਗਾ, ਕਿਉਂਕਿ ਚੰਡੀਗੜ੍ਹ ਦੇ ਵਿੱਚ ਧਰਨਾ ਪ੍ਰਦਰਸ਼ਨ ਦੇ ਲਈ ਪਹਿਲਾਂ ਹੀ ਕਿਸਾਨਾਂ ਦੇ ਵੱਲੋਂ ਇੱਕ ਥਾਂ ਮੰਗੀ ਗਈ ਸੀ, ਪਰ ਉਹਨਾਂ ਨੂੰ ਧਰਨਾ ਪ੍ਰਦਰਸ਼ਨ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ ਸੀ। ਤਾਂ ਹੁਣ ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਸੀ ਕਿ ਉਹ ਚੰਡੀਗੜ੍ਹ ਜਾ ਕੇ ਰਹਿਣਗੇ। ਜੇਕਰ ਸਰਕਾਰ ਤੇ ਪੁਲਿਸ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕਰਦੀ ਹੈ, ਪਰ ਉਹ ਰੁਕਣਗੇ ਨਹੀਂ। ਉਹਨਾਂ ਨੇ ਕਿਹਾ ਸੀ ਕਿ ਉਹ ਚੰਡੀਗੜ੍ਹ ਜਾਣਗੇ ਤੇ ਅੱਜ ਉਹ ਦਿਨ ਹੈ ਜਦੋਂ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੀ ਤਿਆਰੀ ਇੱਕ ਪਾਸੇ ਕਰ ਲਈ ਗਈ ਹੈ, ਉੱਥੇ ਹੀ ਦੂਜੇ ਪਾਸੇ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਅੱਜ ਚੰਡੀਗੜ੍ਹ ਕੂਚ ਕਰਨਗੇ। ਤਾਂ ਕਿਸ ਤਰੀਕੇ ਦੇ ਨਾਲ ਜਦੋਂ ਮੋਗਾ ਤੋਂ ਕਿਸਾਨ ਚੰਡੀਗੜ੍ਹ ਕੂਚ ਲਈ ਜਾ ਰਹੇ ਸਨ, ਚੰਡੀਗੜ੍ਹ ਵੱਲ ਉਹਨਾਂ ਨੇ ਜਦੋਂ ਚਾਲੇ ਪਾਏ ਤਾਂ ਰਾਹ ਦੇ ਵਿੱਚ ਹੀ ਪੰਜਾਬ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕ ਦਿੱਤਾ ਗਿਆ, ਜਿੱਥੇ ਕਿਸਾਨ ਗੁੱਸਾ ਜ਼ਾਹਰ ਕਰਦੇ ਹੋਏ ਨਜ਼ਰ ਆ ਰਹੇ ਨੇ, ਕਹਿ ਰਹੇ ਨੇ ਕਿ ਉਹਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ। ਪਹਿਲਾਂ ਤੁਹਾਨੂੰ ਉਹ ਵੀਡੀਓ ਦਿਖਾਉਂਦੇ ਹਾਂ।
ਮੈਂ ਜਤਿੰਦਰ ਸਿੰਘ ਸਲੀਣਾ, ਜ਼ਿਲ੍ਹਾ ਪ੍ਰਧਾਨ ਮੋਗਾ। ਅੱਜ ਪੰਜ ਮਾਰਚ ਨੂੰ ਚੰਡੀਗੜ੍ਹ ਨੂੰ ਕਾਫਲੇ ਜਾ ਰਹੇ ਸੀ ਤੇ ਅਜੀਤਵਾਲ ਨਿੱਕ ਨਾਕੇ ਤੇ ਸਾਨੂੰ ਰੋਕ ਲਿਆ ਗਿਆ ਅੱਜ, ਤੇ ਅਸੀਂ ਆ ਗੱਡੀ ਲੈ ਕੇ ਇੱਥੇ ਖੜੇ ਆ, ਸਾਨੂੰ ਅੱਗੇ ਜਾਣ ਨਹੀਂ ਦੇ ਰਹੇ ਤੇ ਪੁਲਿਸ ਪ੍ਰਸ਼ਾਸਨ ਧੱਕਾ ਕਰ ਰਹੀ ਹੈ ਪੰਜਾਬ ਦੀ। ਆਹ ਦੇਖ ਲਓ ਕੀ ਹਾਲਾਤ ਬਣੇ ਹੋਏ ਪੰਜਾਬ ਗੌਰਮੈਂਟ ਦੇ।
ਮੈਂ ਜਤਿੰਦਰ ਸਿੰਘ ਸਲੀਣਾ, ਜ਼ਿਲ੍ਹਾ ਪ੍ਰਧਾਨ ਮੋਗਾ। ਅੱਜ ਪੰਜ ਮਾਰਚ ਨੂੰ ਚੰਡੀਗੜ੍ਹ ਨੂੰ ਕਾਫਲੇ ਜਾ ਰਹੇ ਸੀ ਤੇ ਅਜੀਤਵਾਲ ਨਿੱਕ ਨਾਕੇ ਤੇ ਸਾਨੂੰ ਰੋਕ ਲਿਆ ਗਿਆ ਅੱਜ, ਤੇ ਅਸੀਂ ਆ ਗੱਡੀ ਲੈ ਕੇ ਇੱਥੇ ਖੜੇ ਆ, ਸਾਨੂੰ ਅੱਗੇ ਜਾਣ ਨਹੀਂ ਦੇ ਰਹੇ ਤੇ ਪੁਲਿਸ ਪ੍ਰਸ਼ਾਸਨ ਧੱਕਾ ਕਰ ਰਹੀ ਹੈ ਪੰਜਾਬ ਦੀ। ਆਹ ਦੇਖ ਲਓ ਕੀ ਹਾਲਾਤ ਬਣੇ ਹੋਏ ਪੰਜਾਬ ਗੌਰਮੈਂਟ ਦੇ।
ਤਾਂ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ ਜਾ ਰਿਹਾ ਹੈ, ਜਿੱਥੋਂ ਕਿਸਾਨ ਹੁਣ ਖਫਾ ਹੋ ਗਏ ਨੇ। ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਤਰੀਕੇ ਦੇ ਨਾਲ ਕਰਨਾ ਸਰਾਸਰ ਗਲਤ ਹੈ। ਤਾਂ ਕੁਝ ਕਿਸਾਨਾਂ ਨੂੰ ਦੇਰ ਰਾਤ ਹੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ ਤਾਂ ਜੋ ਉਹ ਚੰਡੀਗੜ੍ਹ ਕੂਚ ਨਾ ਕਰ ਸਕਣ। ਦੱਸ ਦਈਏ ਕਿ ਬੀਤੇ ਦਿਨ ਹੀ ਸੀਐਮ ਭਗਵੰਤ ਮਾਨ ਦੇ ਨਾਲ ਕਿਸਾਨਾਂ ਦੀ ਮੀਟਿੰਗ ਹੋਈ ਸੀ, ਜੋ ਬੇਸਿੱਟਾ ਰਹੀ ਸੀ, ਜਿਸ ਤੋਂ ਬਾਅਦ ਕਿਸਾਨਾਂ ਨੇ ਇਹ ਬਿਆਨ ਦਿੱਤਾ ਸੀ ਕਿ ਸੀਐਮ ਭਗਵੰਤ ਮਾਨ ਨੇ ਉਹਨਾਂ ਨੂੰ ਮੀਟਿੰਗ ਦੇ ਵਿੱਚ ਡਰਾਇਆ, ਧਮਕਾਇਆ, ਬੇਇੱਜ਼ਤ ਕੀਤਾ। ਤਾਂ ਇਸ ਤਰੀਕੇ ਦੇ ਬਿਆਨ ਜਿਹੜੇ ਨੇ ਕਿਸਾਨ ਬਾਹਰ ਆ ਕੇ ਦਿੰਦੇ ਹੋਏ ਨਜ਼ਰ ਆਏ ਸਨ ਅਤੇ ਸੀਐਮ ਭਗਵੰਤ ਮਾਨ ਦਾ ਵੀ ਬਿਆਨ ਸਾਹਮਣੇ ਆਇਆ ਸੀ, ਜਿੱਥੇ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਸੀ ਕਿ ਮੈਂ ਐਕਸ਼ਨ ਲਵਾਂਗਾ ਜੇਕਰ ਤੁਸੀਂ ਅਜਿਹੀ ਹਰਕਤ ਕਰੋਗੇ, ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਧਰਨਾ ਪ੍ਰਦਰਸ਼ਨ ਕਰੋਗੇ, ਮੇਰੀ ਜਿਹੜੀ ਨਰਮਾ ਦਿਲੀ ਹੈ ਉਸ ਦਾ ਨਾਜਾਇਜ਼ ਫਾਇਦਾ ਨਾ ਚੁੱਕੋ। ਤਾਂ ਇਸ ਤਰੀਕੇ ਦੇ ਬਿਆਨ ਸੀਐਮ ਭਗਵੰਤ ਮਾਨ ਦੇ ਵੱਲੋਂ ਵੀ ਦਿੱਤੇ ਗਏ ਸੀ। ਤਾਂ ਅੱਜ ਚੰਡੀਗੜ੍ਹ ਦੇ ਵਿੱਚ ਕਿਸਾਨ ਤੇ ਪੁਲਿਸ ਆਮੋ ਸਾਹਮਣੇ ਵੀ ਹੋ ਸਕਦੀ ਹੈ, ਤਾਂ ਟਕਰਾਅ ਦੀ ਸਥਿਤੀ ਵੀ ਬਣ ਸਕਦੀ ਹੈ। ਹਾਲਾਂਕਿ ਚੰਡੀਗੜ੍ਹ ਪੁਲਿਸ ਵੱਲੋਂ ਅਤੇ ਪੰਜਾਬ ਪੁਲਿਸ ਦੇ ਵੱਲੋਂ ਪਹਿਲਾਂ ਹੀ ਕਿਸਾਨਾਂ ਨੂੰ ਚੰਡੀਗੜ੍ਹ ਕੂਚ ਤੋਂ ਪਹਿਲਾਂ ਰੋਕਿਆ ਜਾ ਰਿਹਾ ਹੈ। ਤਾਂ ਅੱਜ ਐਸਕੇਐਮ ਦੇ ਵੱਲੋਂ ਚੰਡੀਗੜ੍ਹ ਜਾਣ ਦੀ ਤਿਆਰੀ ਖਿੱਚੀ ਗਈ ਹੈ। ਚੰਡੀਗੜ੍ਹ ਪੁਲਿਸ ਅਲਰਟ ਤੇ ਹੈ। ਮੋਹਾਲੀ ਚੰਡੀਗੜ੍ਹ ਹਾਈਵੇ ਤੇ ਪੁਲਿਸ ਦਾ ਪਹਿਰਾ ਹੈ। ਰਾਜੇਵਾਲ ਸਮੇਤ ਕਈ ਲੀਡਰ ਇਸ ਵੇਲੇ ਹਿਰਾਸਤ ਦੇ ਵਿੱਚ ਨੇ। ਕਿਸਾਨਾਂ ਨੂੰ ਚੰਡੀਗੜ੍ਹ ਦੇ ਵਿੱਚ ਧਰਨੇ ਦੀ ਇਜਾਜ਼ਤ ਨਹੀਂ ਆ। ਹਾਲਾਂਕਿ ਕਿਸਾਨਾਂ ਦੇ ਵੱਲੋਂ ਧਰਨੇ ਦੀ ਇਜਾਜ਼ਤ ਮੰਗੀ ਗਈ ਸੀ, ਪਰ ਸਰਕਾਰ ਨੇ ਇਜਾਜ਼ਤ ਨਹੀਂ ਦਿੱਤੀ। ਤੇ ਚੰਡੀਗੜ੍ਹ ਪੁਲਿਸ ਦੇ ਵੱਲੋਂ ਵੀ ਕਈ ਜਿਹੜੇ ਕਿਹਾ ਜਾ ਰਿਹਾ ਕਿ ਅਠਾਰਾਂ ਐਂਟਰੀ ਪੁਆਇੰਟ ਨੇ ਉਹ ਸੀਲ ਕਰ ਦਿੱਤੇ ਗਏ ਨੇ, ਪਰ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਜਿੱਥੇ ਪੁਲਿਸ ਰੋਕੇਗੀ ਉੱਥੇ ਹੀ ਧਰਨਾ ਲਗਾ ਦੇਣਾ। ਤਾਂ ਗ੍ਰਿਫਤਾਰੀ ਖਿਲਾਫ ਅੱਜ ਅਰਥੀ ਫੂਕ ਪ੍ਰਦਰਸ਼ਨ ਵੀ ਕੀਤੇ ਜਾਣਗੇ। ਤਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਚੰਡੀਗੜ੍ਹ ਵਿਖੇ ਧਰਨਾ ਲਗਾਇਆ ਜਾਣਾ ਹੈ, ਜਿਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਪੂਰੀ ਤਰੀਕੇ ਦੇ ਨਾਲ ਮੁਸਤੈਦ ਹੋ ਗਿਆ ਹੈ। ਕਿਸਾਨਾਂ ਨੂੰ ਚੰਡੀਗੜ੍ਹ ਦੇ ਵਿੱਚ ਦਾਖਲ ਹੋਣ ਤੋਂ ਰੋਕਣ ਦੇ ਲਈ ਤਿਆਰੀਆਂ ਪੂਰੀ ਤਰੀਕੇ ਦੇ ਨਾਲ ਮੁਕੰਮਲ ਹੋ ਚੁੱਕੀਆਂ ਨੇ। ਤਾਂ ਇਹ ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਪਾਸੇ ਪੁਲਿਸ ਕਿਸਾਨਾਂ ਨੂੰ ਰੋਕ ਰਹੀ ਹੈ, ਇੱਕ ਪਾਸੇ ਚੰਡੀਗੜ੍ਹ ਕੂਚ ਤੋਂ ਪਹਿਲਾਂ ਬੈਰੀਗੇਟਿੰਗ ਕੀਤੀ ਗਈ ਹੈ, ਪੁਲਿਸ ਡਾਂਗਾ ਲੈ ਕੇ ਖੜੀ ਹੈ। ਪੁਲਿਸ ਪੂਰੀ ਤਰੀਕੇ ਦੇ ਨਾਲ ਮੁਸਤੈਦ ਹੈ। ਕਿਸਾਨਾਂ ਨੂੰ ਰੋਕਣ ਦੇ ਲਈ ਹਰ ਸੰਭਵ ਯਤਨ ਜਿਹੜੇ ਆ ਪੁਲਿਸ ਦੇ ਵੱਲੋਂ ਵੀ ਕੀਤੇ ਜਾਣਗੇ ਤਾਂ ਜੋ ਕਿਸਾਨ ਚੰਡੀਗੜ੍ਹ ਦੇ ਵਿੱਚ ਧਰਨਾ ਪ੍ਰਦਰਸ਼ਨ ਨਾ ਕਰ ਸਕਣ। ਬੀਤੇ ਦਿਨ ਤੋਂ ਹੀ ਬੈਰੀਗੇਟਿੰਗ ਕਰ ਦਿੱਤੀ ਗਈ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਸੀ ਕਿ ਜਿੱਥੇ ਤੁਹਾਨੂੰ ਰੋਕਣ ਉੱਥੇ ਹੀ ਧਰਨਾ ਲਗਾ ਦਿਓ। ਤਾਂ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਜਿੱਥੇ ਤੁਹਾਨੂੰ ਰੋਕਣ ਉੱਥੇ ਲਗਾ ਦਿਓ ਧਰਨਾ, ਕਿਉਂਕਿ ਤੁਸੀਂ ਸੜਕਾਂ ਜਾਮ ਨਹੀਂ ਕਰਨੀਆਂ। ਪੰਜਾਬ ਸਰਕਾਰ ਵਾਰ-ਵਾਰ ਇਹ ਕਹਿੰਦੀ ਹੈ ਕਿ ਕਿਸਾਨ ਸੜਕਾਂ ਜਾਮ ਕਰ ਦਿੰਦੇ ਨੇ, ਪਰ ਤੁਸੀਂ ਸੜਕਾਂ ਜਾਮ ਨਹੀਂ ਕਰਨੀਆਂ। ਜਿਸ ਥਾਂ ਤੇ ਤੁਹਾਨੂੰ ਪੁਲਿਸ ਰੋਕਦੀ ਹੈ ਉਸੇ ਥਾਂ ਦੇ ਨੇੜੇ ਤੁਸੀਂ ਧਰਨਾ ਲਗਾ ਦਿਓ। ਸਾਡੇ ਤੇ ਜੋ ਇਲਜ਼ਾਮ ਲੱਗਦੇ ਨੇ ਉਹ ਸਰਾਸਰ ਗਲਤ ਹੈ ਤੇ ਅਸੀਂ ਅਜਿਹੀ ਕੋਈ ਵੀ ਹਰਕਤ ਨਹੀਂ ਕਰਨੀ। ਪਹਿਲਾਂ ਤੁਹਾਨੂੰ ਜੋਗਿੰਦਰ ਸਿੰਘ ਉਗਰਾਹਾਂ ਦਾ ਉਹ ਬਿਆਨ ਸੁਣਾ ਦਿੰਦੇ ਆ, ਜਿੱਥੇ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਕਿਸਾਨਾਂ ਨੂੰ ਇਹ ਅਪੀਲ ਕੀਤੀ ਗਈ ਹੈ।
ਕਿਸਾਨ ਭਰਾਵੋ, ਸੰਯੁਕਤ ਮੋਰਚਾ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ ਪੰਜ ਮਾਰਚ ਦਾ ਧਰਨਾ ਜਿਹੜਾ ਚੰਡੀਗੜ੍ਹ ਰੱਖਿਆ ਸੀਗਾ, ਉਹਦੀਆਂ ਤਿਆਰੀਆਂ ਤੁਸੀਂ ਕੀਤੀਆਂ ਹੋਈਆਂ ਨੇ। ਪੰਜਾਬ ਸਰਕਾਰ ਨੇ ਉਸ ਧਰਨੇ ਨੂੰ ਰੋਕਣ ਦੀ ਖਾਤਰ ਲਗਾਤਾਰ ਛਾਪੇਮਾਰੀ ਤੇ ਨਾਕੇ ਲਾਉਣ ਦਾ ਪ੍ਰਬੰਧ ਕੀਤਾ ਹੋਇਆ ਹੈ। ਇਹਨਾਂ ਹਾਲਤਾਂ ਦੇ ਵਿੱਚ ਤੁਸੀਂ ਕੱਲ੍ਹ ਨੂੰ ਪੂਰੇ ਜ਼ੋਰ ਨਾਲ ਬਾਹਰ ਆਉਣਾ ਹੈ। ਜਿਹੜੀਆਂ ਵੱਡੀਆਂ ਸੜਕਾਂ ਨੇ, ਮੇਨ ਸੜਕਾਂ, ਉਹਨਾਂ ਰਸਤਿਆਂ ਤੇ ਆਪਣੇ ਕਾਫਲੇ ਲੈ ਕੇ ਨਿਕਲਣਾ। ਜੇ ਸਰਕਾਰ ਜਾਂ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕਿਤੇ ਨਾਕਾ ਲਾ ਕੇ ਰੋਕਦਾ ਤਾਂ ਉਹ ਨਾਕੇ ਤੋਂ ਪਿੱਛੇ ਰਹਿ ਕੇ ਕਿਸੇ ਖਾਲੀ ਥਾਂ ਤੇ, ਸੜਕ ਨਹੀਂ ਰੋਕਣੀ, ਕਿਸੇ ਖਾਲੀ ਥਾਂ ਤੇ ਬੈਠਣਾ, ਸੜਕ ਛੱਡ ਕੇ ਬੈਠਣਾ।
ਤਾਂ ਤੁਸੀਂ ਸੁਣਿਆ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਕਿਸਾਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਕਿਸੇ ਵੀ ਤਰੀਕੇ ਦਾ ਮਾਹੌਲ ਖਰਾਬ ਅਸੀਂ ਨਹੀਂ ਕਰਨਾ, ਜਿੱਥੇ ਸਾਨੂੰ ਰੋਕਿਆ ਜਾਂਦਾ ਹੈ ਉੱਥੇ ਹੀ ਬਸ ਅਸੀਂ ਧਰਨਾ ਲਗਾ ਦੇਣਾ ਹੈ। ਜੋ ਸਾਡੇ ਤੇ ਇਲਜ਼ਾਮ ਲੱਗਦੇ ਨੇ ਉਹ ਸਰਾਸਰ ਗਲਤ ਨੇ ਤੇ ਅਸੀਂ ਇਹਨਾਂ ਇਲਜ਼ਾਮਾਂ ਨੂੰ ਸੱਚ ਸਾਬਤ ਨਹੀਂ ਹੋਣ ਦੇਣਾ ਦਾ। ਬੀਤੀ ਰਾਤ ਚਰਨਜੀਤ ਸਿੰਘ ਚੰਨੀ ਐਮਪੀ ਨੇ ਉਹਨਾਂ ਦੇ ਵੱਲੋਂ ਵੀ ਜੋ ਹਿਰਾਸਤ ਦੇ ਵਿੱਚ ਕਿਸਾਨਾਂ ਨੂੰ ਲਿਆ ਗਿਆ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਇਸ ਦਰਮਿਆਨ ਪੰਜਾਬ ਸਰਕਾਰ ਦੀ ਨਿੰਦਾ ਵੀ ਕੀਤੀ ਗਈ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਜਿਸ ਤਰੀਕੇ ਦਾ ਐਕਸ਼ਨ ਕਿਸਾਨਾਂ ਦੇ ਖਿਲਾਫ ਲਿਆ ਗਿਆ ਉਸ ਦੀ ਸਿਆਸੀ ਗਲਿਆਰੇ ਦੇ ਵਿੱਚ ਚਰਚਾ ਛਿੜੀ ਹੋਈ ਹੈ। ਹਰ ਕੋਈ ਸੀਐਮ ਭਗਵੰਤ ਮਾਨ ਨੂੰ ਕਿਸਾਨਾਂ ਦੇ ਨਾਲ ਜੋ ਵਤੀਰਾ ਕੀਤਾ ਜਾ ਰਿਹਾ ਉਸ ਦੇ ਲਈ ਗਲਤ ਠਹਿਰਾ ਰਿਹਾ। ਤਾਂ ਸੀਐਮ ਚਰਨਜੀਤ ਚੰਨੀ ਦੇ ਵੱਲੋਂ ਕਿਸਾਨਾਂ ਨੂੰ ਮਿਲਿਆ ਗਿਆ, ਪੁਲਿਸ ਥਾਣੇ ਪਹੁੰਚਿਆ ਗਿਆ, ਜਿੱਥੇ ਹਿਰਾਸਤ ਦੇ ਵਿੱਚ ਜੋ ਕਿਸਾਨ ਸਨ ਉਹਨਾਂ ਦੀ ਗੱਲਬਾਤ ਸੁਣੀ ਗਈ ਅਤੇ ਪੰਜਾਬ ਸਰਕਾਰ ਦੇ ਖਿਲਾਫ ਵੀ ਚਰਨਜੀਤ ਚੰਨੀ ਵਰਦੇ ਹੋਏ ਨਜ਼ਰ ਆਏ, ਉਹਨਾਂ ਤੇ ਭੜਕਦੇ ਹੋਏ ਨਜ਼ਰ ਆਏ ਨੇ।
ਜੈਨ ਸਰ ਉਹ ਚਰਨਜੀਤ ਨਹੀਂ ਹੋਣੇ। ਆਜੋ ਸਰ, ਅੰਦਰ ਨੇ ਸਰ। ਆਪਣਾ ਸਾਬਕਾ ਸੀਐਮ ਸਾਹਿਬ ਆ ਗਏ ਜੀ।
ਜੀ ਸਰ, ਗੱਲ ਕਰਾਵਾਂ ਸਰ? ਚਲੇ ਗਏ ਅੰਦਰ। ਆ ਲਓ ਗੱਲ ਕਰੋ ਸਰ, ਐਸਾ ਹੈਲੋ, ਸਤਿ ਸ਼੍ਰੀ ਅਕਾਲ। ਅੱਜ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਕੌਣ ਹੈ ਤੇਰੇ ਨਾਲ? ਦਵਿੰਦਰ ਸਿੰਘ। ਹਾਂਜੀ ਜੀ। ਬਸ ਐਸਐਚਓ ਸਾਹਿਬ, ਅਸੀਂ ਆਪਣੇ ਕਿਸਾਨਾਂ ਨੂੰ ਮਿਲਣ ਆਏ। ਉਹ ਯਾਰ ਗੱਲਬਾਤ ਕਰਨ ਵਾਸਤੇ ਕੱਲ੍ਹ। ਚਲੋ ਤੁਹਾਡਾ ਤਾਂ ਇਹਦੇ 'ਚ ਕੋਈ ਕਸੂਰ ਨਹੀਂ ਹੈ, ਸਰਕਾਰ ਦੇ ਆਰਡਰ ਹੈ। ਬੈਠੋ ਜੀ। ਤਾਂ ਲੇਕਿਨ ਉਹ ਪਰ ਹੁਣ ਸਰਕਾਰ ਧੱਕਾ ਕਰਦੀ, ਤੁਸੀਂ ਕੋਈ ਨਹੀਂ, ਮੈਂ ਮਿਲਣਾ ਹੀ ਹੈ। ਘੜੂਆਂ ਜਿਹੜਾ ਕਿ ਹਲਕਾ ਚਮਕੌਰ ਸਾਹਿਬ ਦਾ ਥਾਣਾ ਹੈ, ਤਹਿਸੀਲ ਖਰੜ ਦਾ, ਇਹਦੇ ਵਿੱਚ ਬੈਠਾ ਹੈ ਤੇ ਮੇਰੇ ਨਾਲ ਸਾਡੇ ਬਲਾਕ ਸੰਮਤੀ ਦੇ ਮੈਂਬਰ ਵੀ ਹੈ, ਕਿਸਾਨ ਆਗੂ ਹੈ ਤੇ ਇਹ ਵੀ ਬੈਠੇ ਹੈ। ਇਹਨਾਂ ਨੂੰ ਪੁਲਿਸ ਅੱਜ ਫੜ ਕੇ ਇੱਥੇ ਥਾਣੇ 'ਚ ਬੰਦ ਕੀਤਾ ਹੋਇਆ ਕਿ ਜੀ ਕੱਲ੍ਹ ਨੂੰ ਇਹ ਧਰਨੇ ਤੇ ਆਪਣੇ ਬੰਦਿਆਂ ਨੂੰ ਨਾ ਲੈ ਕੇ ਜਾ ਸਕਣ। ਸਰਕਾਰ ਜਿਹੜੀ ਇਹ ਘਿਨਾਉਣੀਆਂ ਹਰਕਤਾਂ ਕਰ ਰਹੀ ਹੈ, ਨਾਦਰਸ਼ਾਹੀ ਰਵੱਈਏ ਤੇ ਉਤਰੀ ਹੋਈ ਹੈ ਤੇ ਕਿਸਾਨਾਂ ਨੂੰ ਬਿਨਾਂ ਕਿਸੇ ਕਾਰਨ, ਹਾਲਾਂਕਿ ਟਿਕਟ ਤਾਂ ਤਾਂ ਆਪ ਕੀਤੀ, ਕਿਸਾਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਉਹਨਾਂ ਨੂੰ ਘਰ ਤੇ ਭਜਾਤਾ ਉੱਥੇ ਮੀਟਿੰਗ 'ਚੋਂ, ਆਪ ਵੀ ਭੱਜ ਗਏ। ਡਿਮਾਂਡਾਂ ਇਹਨਾਂ ਦੀਆਂ ਸੁਣੀਆਂ ਨਹੀਂ। ਉਲਟਾ ਲੋਕਤੰਤਰ ਦੇ ਵਿੱਚ ਜੇ ਲੋਕਤੰਤਰਿਕ ਤਰੀਕੇ ਦੇ ਨਾਲ ਧਰਨਾ ਦੇਣ ਜਾਂਦੇ ਆ ਤਾਂ ਇਹਨਾਂ ਨੂੰ ਫੜ ਕੇ ਅੰਦਰ ਦੇਤਾ ਹੈ। ਇਹ ਸਾਡੇ ਚਰਨਜੀਤ ਸਿੰਘ ਜੀ।
ਤਾਂ ਕਿਸਾਨਾਂ ਨੂੰ ਰੋਕਣ ਦੇ ਲਈ ਚੰਡੀਗੜ੍ਹ ਪੁਲਿਸ ਪੂਰੀ ਤਰੀਕੇ ਦੇ ਨਾਲ ਮੁਸਤੈਦ ਹੈ। ਵੱਡੀ ਗਿਣਤੀ ਦੇ ਵਿੱਚ ਪੁਲਿਸ ਤਾਇਨਾਤ ਕਰ ਦਿੱਤੀ ਗਈ ਹੈ। ਵੱਖ-ਵੱਖ ਥਾਵਾਂ ਦੇ ਉੱਤੇ ਬੈਰੀਕੇਡਿੰਗ ਕੀਤੀ ਗਈ ਹੈ, ਕਈ ਇਲਾਕਿਆਂ ਨੂੰ ਸੀਲ ਕਰ ਦਿੱਤਾ ਗਿਆ। ਤਾਂ ਅੱਜ ਅਹਿਮ ਦਿਨ ਹੈ, ਜਿੱਥੇ ਕਿਸਾਨਾਂ ਦੇ ਵੱਲੋਂ ਇੱਕ ਪਾਸੇ ਚੰਡੀਗੜ੍ਹ ਕੂਚ ਕੀਤੀ ਜਾਣੀ ਹੈ, ਉੱਥੇ ਹੀ ਕਿਸਾਨਾਂ ਨੂੰ ਰੋਕਣ ਦੇ ਲਈ ਪੁਲਿਸ ਪੂਰੀ ਤਰੀਕੇ ਦੇ ਨਾਲ ਤਿਆਰ ਹੋ ਗਈ ਹੈ। ਤਾਂ ਆਮ ਲੋਕਾਂ ਨੂੰ ਵੀ ਅੱਜ ਖੱਜਲ ਖੁਆਰੀ ਹੋ ਸਕਦੀ ਹੈ, ਕਿਉਂਕਿ ਕਈ ਰਸਤੇ ਜਿਹੜੇ ਨੇ ਚੰਡੀਗੜ੍ਹ ਦੇ, ਉਹਨਾਂ ਨੂੰ ਡਾਇਵਰਟ ਕਰ ਦਿੱਤਾ ਗਿਆ ਹੈ। ਐਡਵਾਈਜ਼ਰੀ ਟ੍ਰੈਫਿਕ ਪੁਲਿਸ ਦੇ ਵੱਲੋਂ ਵੀ ਜਾਰੀ ਕੀਤੀ ਗਈ ਹੈ, ਜਿੱਥੇ ਘਰੋਂ ਨਿਕਲਣ ਤੋਂ ਪਹਿਲਾਂ ਅਪੀਲ ਕੀਤੀ ਗਈ ਹੈ ਕਿ ਤੁਸੀਂ ਉਹਨਾਂ ਰੂਟ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਬਾਹਰ ਨਿਕਲੋ। ਤਾਂ ਅੱਜ ਦਾ ਦਿਨ ਬੇਹੱਦ ਅਹਿਮ ਹੈ। ਬੈਰੀਕੇਡਿੰਗ ਕੀਤੀ ਗਈ ਹੈ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ। ਇਸ ਤੋਂ ਇਲਾਵਾ ਸਰਵਨ ਸਿੰਘ ਪੰਧੇਰ ਦੇ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਅੱਜ ਪੰਜਾਬ ਸਰਕਾਰ ਖਿਲਾਫ ਕਿਸਾਨਾਂ ਦਾ ਹੱਲਾ ਬੋਲ ਹੋਏਗਾ। ਅੱਜ ਅਰਥੀ ਫੂਕ ਪ੍ਰਦਰਸ਼ਨ ਜ਼ਰੂਰ ਕੀਤਾ ਜਾਵੇਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਮੀਟਿੰਗ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਮੰਗਾਂ ਮੰਨਣ ਤੋਂ ਇੱਕ ਤਰੀਕੇ ਦੇ ਨਾਲ ਇਨਕਾਰ ਕਰ ਦਿੱਤਾ, ਕਿਉਂਕਿ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਸੀ ਕਿ ਜੋ ਤੁਹਾਡੇ ਤੋਂ ਹੁੰਦਾ ਤੁਸੀਂ ਉਹ ਕਰ ਲਓ। ਜਿਸ ਤੋਂ ਬਾਅਦ ਕਿਸਾਨ ਜਦੋਂ ਬਾਹਰ ਆਏ ਸਨ, ਤਾਂ ਉਹ ਅੱਗ ਬਬੂਲਾ ਹੋਏ ਹੋਏ ਸਨ। ਤਾਂ ਉਹਨਾਂ ਨੇ ਕਿਹਾ ਸੀ ਕਿ ਸੀਐਮ ਭਗਵੰਤ ਮਾਨ ਤਾਂ ਅੱਧ ਵਿਚਾਲੇ ਹੀ ਮੀਟਿੰਗ ਛੱਡ ਕੇ ਨਿਕਲ ਗਏ ਸਨ। ਉਹਨਾਂ ਨੇ ਉਹਨਾਂ ਨੂੰ ਡਰਾਇਆ ਸੀ, ਧਮਕਾਇਆ ਸੀ ਅਤੇ ਬੇਇੱਜ਼ਤ ਮੀਟਿੰਗ ਦੇ ਵਿੱਚ ਕੀਤਾ ਸੀ, ਜਿਸ ਤੋਂ ਬਾਅਦ ਹੀ ਕਿਸਾਨਾਂ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਸੀ ਕਿ ਅੱਜ ਯਾਨੀ ਪੰਜ ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਹਾਲਾਂਕਿ ਪਹਿਲਾਂ ਕਿਸਾਨਾਂ ਦੇ ਵੱਲੋਂ ਇਜਾਜ਼ਤ ਮੰਗੀ ਗਈ ਸੀ ਕਿ ਤੁਸੀਂ ਸਾਨੂੰ ਇੱਕ ਥਾਂ ਦੇ ਦਿਓ ਜਿੱਥੇ ਅਸੀਂ ਧਰਨਾ ਪ੍ਰਦਰਸ਼ਨ ਕਰ ਸਕੀਏ, ਪਰ ਸਰਕਾਰ ਨੇ, ਪ੍ਰਸ਼ਾਸਨ ਨੇ ਥਾਂ ਦੇਣ ਤੋਂ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਕਿਸਾਨਾਂ ਨੇ ਵੀ ਕਿਹਾ ਕਿ ਉਹ ਤਾਂ ਚੰਡੀਗੜ੍ਹ ਦੇ ਵਿੱਚ ਧਰਨਾ ਪ੍ਰਦਰਸ਼ਨ ਕਰਕੇ ਹੀ ਰਹਿਣਗੇ। ਤਾਂ ਕੀ ਕੁਝ ਇਸ ਪੂਰੇ ਘਟਨਾਕ੍ਰਮ ਬਾਰੇ ਸਰਵਨ ਸਿੰਘ ਪੰਧੇਰ ਦਾ ਕਹਿਣਾ ਹੈ, ਆਓ ਸੁਣਦੇ ਹਾਂ।
ਅੱਜ ਪੂਰੇ ਪੰਜਾਬ ਦੇ ਅੰਦਰ ਅਠਾਰਾਂ ਜ਼ਿਲ੍ਹਿਆਂ ਵਿੱਚ ਔਰ ਲਗਭਗ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੀਹ ਪੱਚੀ ਥਾਵਾਂ ਤੇ ਜ਼ੋਨ ਪੱਧਰੀ ਅਸੀਂ ਅਰਥੀ ਫੂਕ ਮੁਜ਼ਾਹਰੇ ਭਗਵੰਤ ਮਾਨ ਸਰਕਾਰ ਦੇ ਕਰਾਂਗੇ। ਦੇਸ਼ ਦੇ ਕਿਸਾਨਾਂ, ਮਜ਼ਦੂਰਾਂ ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਕੋਈ ਤਬਕਾ ਨਹੀਂ ਹੈਗਾ ਜਿਹਨੂੰ ਡਾਂਗ ਨਹੀਂ ਫੇਰੀ ਹੈਗੀ ਪੰਜਾਬ ਸਰਕਾਰ ਨੇ। ਤੋ ਇਸ ਕਰਕੇ ਇਹਦੇ ਨਾਲੋਂ ਚੰਗਾ ਹੈਗਾ ਮੁੱਖ ਮੰਤਰੀ ਸਾਹਿਬ ਸਾਰਿਆਂ ਪ੍ਰਤੀ ਜਵਾਬਦੇਹੀ, ਜਿਹੜੇ ਲੋਕਾਂ ਦੇ ਹੱਕ ਬਣਦੇ, ਜਿਹੜੀਆਂ ਵਾਜਬ ਮੰਗਾਂ ਮੰਨਣੀਆਂ ਚਾਹੀਦੀਆਂ। ਪਹਿਲੀ ਵਾਰ ਕੋਈ ਮੁੱਖ ਮੰਤਰੀ ਪਿਛਲੇ ਵੀਹ ਪੱਚੀ ਸਾਲਾਂ 'ਚ ਕਿਸਾਨ ਜਥੇਬੰਦੀਆਂ ਨਾਲ ਲੜ ਕੇ ਨਿਕਲਿਆ ਹੈਗਾ। ਠੀਕ ਹੈ, ਗੱਲਬਾਤ ਹੁੰਦੀ ਸੀ, ਨਹੀਂ ਹੁੰਦੀ ਸੀ, ਟੁੱਟ ਵੀ ਜਾਂਦੀ ਸੀ, ਇਹ ਠੀਕ ਗੱਲ ਹੈਗੀ, ਪਰ ਐ ਐ ਕੋਈ ਨਹੀਂ। ਹਾਂ ਠੀਕ ਆ, ਤੁਹਾਡਾ ਭਾਜਪਾ ਵਾਂਗ ਮੀਡੀਆ ਮੈਨੇਜਮੈਂਟ ਬਹੁਤ ਤਕੜੀ ਹੈ, ਇਹ ਠੀਕ ਆ। ਠੀਕ ਆ, ਅਖੌਤੀ ਬੁੱਧੀਜੀਵੀ ਬੜੇ ਨੇ ਚੰਡੀਗੜ੍ਹ ਬੈਠੇ, ਵਾਰੀ ਉਹਨਾਂ ਦੀ ਵੀ ਆ ਜਾਣੀ ਹੈ, ਕੋਈ ਉਹਨਾਂ ਮਗਰ ਬੋਲਣ ਵਾਲਾ ਵੀ ਨਹੀਂ ਹੋਣਾ ਜਿਹੜੇ ਅੱਜ ਆਪਣੇ ਯੂਟਿਊਬ ਚਲਾਉਣ ਵਾਸਤੇ ਤੁਹਾਡੀ ਬੋਲੀ ਬੋਲਦੇ ਆ। ਇਸ ਕਰਕੇ ਅੱਜ ਵੀ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਆ ਵੀ ਇਸ ਜ਼ਬਰ ਦਾ ਵਿਰੋਧ ਕਰਨ ਵਾਸਤੇ ਬਾਹਰ ਨਿਕਲੋ, ਅਰਥੀ ਫੂਕ ਮੁਜ਼ਾਹਰੇ ਕਰੋ। ਔਰ ਮੈਂ ਪ੍ਰਧਾਨ ਮੰਤਰੀ ਨੂੰ ਕਹੂੰਗਾ ਵੀ ਤੁਸੀਂ ਤਾਂ ਮੁਸਕਰਾਉਣ ਡਏ ਹੋਣੇ ਨਾ, ਚਲੋ ਇਸੇ ਬਦਲੇ ਸਾਡਾ ਆਰਡੀਐਫ ਦੇ ਦਿਓ ਪੰਜਾਬ ਦਾ। ਤੁਹਾਨੂੰ ਤਾਂ ਲੱਗਦਾ ਹੋਣਾ ਵੀ ਤੁਹਾਡਾ ਕੰਮ ਹੋ ਗਿਆ। ਧੰਨਵਾਦ।
ਮੈਂ ਜਤਿੰਦਰ ਸਿੰਘ ਸਲੀਣਾ, ਜ਼ਿਲ੍ਹਾ ਪ੍ਰਧਾਨ ਮੋਗਾ। ਅੱਜ ਪੰਜ ਮਾਰਚ ਨੂੰ ਚੰਡੀਗੜ੍ਹ ਨੂੰ ਕਾਫਲੇ ਜਾ ਰਹੇ ਸੀ ਤੇ ਅਜੀਤਵਾਲ ਨਿੱਕ ਨਾਕੇ ਤੇ ਸਾਨੂੰ ਰੋਕ ਲਿਆ ਗਿਆ ਅੱਜ, ਤੇ ਅਸੀਂ ਆ ਗੱਡੀ ਲੈ ਕੇ ਇੱਥੇ ਖੜੇ ਆ, ਸਾਨੂੰ ਅੱਗੇ ਜਾਣ ਨਹੀਂ ਦੇ ਰਹੇ ਤੇ ਪੁਲਿਸ ਪ੍ਰਸ਼ਾਸਨ ਧੱਕਾ ਕਰ ਰਹੀ ਹੈ ਪੰਜਾਬ ਦੀ। ਆਹ ਦੇਖ ਲਓ ਕੀ ਹਾਲਾਤ ਬਣੇ ਹੋਏ ਪੰਜਾਬ ਗੌਰਮੈਂਟ ਦੇ।